ਤੇ ਇਹ ਜਿਹੜਾ ਮੈਸੇਜ ਸੀ ਸੰਧੂਰ ਆਪਰੇਸ਼ਨ ਦਾ, ਇਹ ਖਾਲੀ ਪਾਕਿਸਤਾਨ ਨੂੰ ਨਹੀਂ ਮਿਲਿਆ, ਪੂਰੇ ਵਰਲਡ ਨੂੰ ਮਿਲਿਆ ਕਿ ਹਿੰਦੁਸਤਾਨ ਇੱਕ ਬਹੁਤ ਬੜੀ ਸ਼ਕਤੀ ਸੀ, ਸ਼ਕਤੀ ਹੈ ਅਤੇ ਸ਼ਕਤੀ ਰਹੇਗਾ। भारत माता की, भारत माता की! देश की सेना जिंदाबाद, देश की सेना जिंदाबाद। ਦਮਨ ਬਾਜਵਾ ਜੀ, ਜੋ ਉੱਥੇ ਦੇ ਹਲਕਾ ਇੰਚਾਰਜ ਨੇ, ਉਹ ਵਿਸ਼ੇਸ਼ ਉਚੇਚੇ ਰੂਪ 'ਚ ਖੇ- ਖੇੜਕੀ ਸਾਹਿਬ ਸਾਡੇ ਸਮਾਣਾ ਤੋਂ ਹਲਕਾ ਇੰਚਾਰਜ ਨੇ, ਸਾਰਿਆਂ ਦੇ ਬਹੁਤ ਬੜਾ ਸਾਡਾ ਸਹਿਯੋਗ ਕੀਤਾ ਹੈ ਤੇ ਪ੍ਰਮਾਤਮਾ ਨੇ ਵੀ ਸਾਡਾ ਬਹੁਤ ਬੜਾ ਸਾਥ ਦਿੱਤਾ ਹੈ। ਐਡੀ ਗਰਮੀ ਦੇ ਵਿੱਚ, ਐਡਾ ਹ- ਠੰਡ ਬਰਸਾਤੀ ਸਾਡੇ ਵਿੱਚ, ਖਾਸ ਕਰਕੇ ਡਕਾਲੇ ਦੇ ਮੰਡਲ ਪ੍ਰਧਾਨ ਬੱਬੀ ਜੀ, ਸਾਡੇ ਪਰਮਿੰਦਰ ਜੀ, ਸਾਰਿਆਂ ਦਾ ਇੱਕ ਹੀ ਦਾ ਕਿਹਦਾ ਨਾਮ ਲਵਾਂ, ਇਹ ਨਾਮ ਲੈਣ ਦਾ ਮੌਕਾ ਨਹੀਂ। ਦੇਸ਼ ਨੂੰ ਸਮਰਪਿਤ ਜਨ ਜਨ ਖੂਨ ਦਾ ਕਤਰਾ ਕਤਰਾ ਇਹ ਹਿੰਦੁਸਤਾਨੀ ਬਹਾ ਦੂਗਾ।
ਜੈਕਾਰਾ ਸ਼ੇਰਾਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ।
ਅੱਜ ਜਿਹੜੀ ਤਿਰੰਗਾ ਯਾਤਰਾ ਦੇਸ਼ ਭਰ ਵਿੱਚ ਦੇਸ਼ ਦੇ ਲੋਕਾਂ ਵੱਲੋਂ ਆਪਰੇਸ਼ਨ ਸੰਧੂਰ ਨੂੰ ਸਮਰਪਿਤ ਔਰ ਸਾਡੀ ਜਿਹੜੀ ਆ ਭਾਰਤੀ ਸੈਨਾ ਹੈ, ਵੈਦਰ ਉਹ ਆਰਮੀ ਹੈ, ਵਾਯੂ ਸੈਨਾ ਹੈ ਜਾਂ ਸਾਡੀ ਨੇਵੀ ਹੈ, ਉਹਨਾਂ ਦੇ ਹੌਸਲਾ ਅਫਜ਼ਾਈ ਲਈ, ਉਹਨਾਂ ਦਾ ਧੰਨਵਾਦ ਅਦਾ ਕਰਨ ਲਈ ਇਹ ਦੇਸ਼ ਵਾਸੀਆਂ ਵੱਲੋਂ ਪੂਰੇ ਉਤਸ਼ਾਹ ਨਾਲ ਜਿਹੜੀ ਤਿਰੰਗਾ ਯਾਤਰਾ ਹਰ ਥਾਂ ਦੇਸ਼ ਦੇ ਕੋਨੇ-ਕੋਨੇ ਵਿੱਚ ਕੱਢੀ ਜਾ ਰਹੀ ਹੈ, ਅੱਜ ਉਸੇ ਲੜੀ ਤਹਿਤ ਜਿਹੜੀ ਨਾਭਾ ਦੀ ਤਿਰੰਗਾ ਯਾਤਰਾ, ਉਸ ਵਿੱਚ ਅ, ਸ਼ਮੂਲੀਅਤ ਕਰਨ ਦਾ ਅਵਸਰ ਮਿਲਿਆ ਹੈ। ਮੈਂ ਧੰਨਵਾਦੀ ਹਾਂ ਜ਼ਿਲ੍ਹਾ ਪ੍ਰਧਾਨ ਜੀ ਦੀ ਔਰ ਸਾਰੇ ਹੀ ਬੀਜੇਪੀ ਦੇ ਕਾਰਜਕਰਤਾਵਾਂ ਦੀ, ਜਿਨ੍ਹਾਂ ਨੇ ਖੁਦ ਵੀ ਇਸ ਵਿੱਚ ਸ਼ਮੂਲੀਅਤ ਕੀਤੀ ਔਰ ਮੈਨੂੰ ਵੀ ਇਸ ਵਿੱਚ ਭਾਗ ਲੈਣ ਦਾ ਅਵਸਰ ਦਿੱਤਾ।
ਇਹ ਪੱਧਰ ਤੇ ਉਤਸ਼ਾਹ ਦੇਖਣ ਨੂੰ ਮਿਲਿਆ ਹੈ।
ਠੀਕ ਹੈ।
ਔਰ ਔਰ ਲੋਕਾਂ ਨੂੰ ਆਪਣੀ ਸੈਨਾ ਵਿੱਚ ਪੂਰਾ ਵਿਸ਼ਵਾਸ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਨੂੰ ਮਹਿਫੂਜ਼ ਰੱਖਿਆ, ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਆਤੰਕਵਾਦ ਨੂੰ ਜਿਹੜਾ ਅਸੀਂ ਮੂੰਹ ਤੋੜ ਜਵਾਬ ਦਿੱਤਾ ਹੈ, ਪਾਕਿਸਤਾਨ ਨੂੰ ਜਵਾਬ ਦਿੱਤਾ ਹੈ, ਕਿਉਂਕਿ ਆਤੰਕਵਾਦ ਨੂੰ ਦਾ ਪਾਲਣ ਪੋਸ਼ਣ ਕਰਨ ਵਾਲੇ ਉਹੀ ਨੇ ਜਿਹੜੇ ਆਤੰਕੀਆਂ ਨੇ ਪਹਿਲਗਾਮ ਵਿੱਚ ਸਾਡੇ ਟੂਰਿਸਟ ਭਰਾਵਾਂ ਤੇ ਅ, ਉਹਨਾਂ ਦਾ ਹੱਤਿਆ ਉਹਨਾਂ ਦਾ ਹੱਤਿਆਕਾਂਡ ਜਿਹੜਾ ਉੱਥੇ ਕੀਤਾ।
ਹਾਂਜੀ।
ਸੋ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਨਜ਼ਰ ਆਇਆ ਹੈ ਔਰ ਲੋਕੀ ਬਹੁਤ ਅ, ਆਪ ਉਹਨਾਂ ਨੇ ਆਪ ਮੁਹਾਰੇ ਹੋ ਕੇ ਇਸ ਤਿਰੰਗਾ ਯਾਤਰਾ ਵਿੱਚ ਸ਼ਮੂਲੀਅਤ ਕੀਤੀ।
ਯਾਤਰਾ ਬਾਰੇ।
ਖੁਸ਼ੀ ਦਾ ਦਿਨ ਹੈ ਜੀ, ਤਿਰੰਗਾ ਯਾਤਰਾ ਹੋਈ ਹੈ ਨਾਭਾ ਸ਼ਹਿਰ ਦੇ ਵਿੱਚ। ਵਾ ਸਾਰੇ ਹੀ ਸ਼ਹਿਰ ਦੇ ਨੌਜਵਾਨ ਪਹੁੰਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਨੇ ਹਿੱਸਾ ਲਿਆ। ਬਹੁਤ ਹੀ ਸਫਲ ਰਹੀ ਸਾਡੀ ਤਿਰੰਗਾ ਯਾਤਰਾ ਤੇ ਅਸੀਂ ਭਾਰਤੀ ਆਰਮੀ ਨੂੰ ਸਲੂਟ ਕਰਦੇ ਹਾਂ। ਭਾਰਤ ਮਾਤਾ ਕੀ ਜੈ। ਸਾਨੂੰ ਸਾਡੀ ਦੇਸ਼ ਦੀ ਆਰਮੀ ਤੇ ਮਾਣ।
ਗੋਇਲ ਸਾਹਿਬ, ਕੀ ਕਹਿਣਾ?
ਸਾਡੇ ਨਾਭੇ 'ਚ ਬਹੁਤ ਵੱਡੀ ਤਿਰੰਗਾ ਯਾਤਰਾ ਨਿਕਾ- ਕੱਢੀ ਗਈ ਹੈ, ਜੋ ਕਿ ਸਾਰੇ ਬਾਜ਼ਾਰ 'ਚ ਅਸੀਂ ਤਿਰੰਗਾ ਯਾਤਰਾ ਲਹਿਰਾਈ ਹੈ। ਜੋ ਸੰਧ- ਅ, ਸੰਧੂਰ ਆਪਰੇਸ਼ਨ ਸੀ ਸਾਡੇ ਭਾਰਤ ਦਾ ਪਾਕਿਸਤਾਨ ਦੇ ਖਿਲਾਫ, ਅੱਤਵਾਦੀਆਂ ਨੂੰ ਡੇਢ ਸੌ ਕਿਲੋਮੀਟਰ ਅੰਦਰ ਜਾ ਕੇ ਮਾਰਿਆ ਗਿਆ। ਸਾਨੂੰ ਉਸ ਗੱਲ ਦਾ ਬਹੁਤ ਉਹ ਹੈ, ਮਾਣ ਹੈ ਭਾਰਤ ਦੇ ਸਾਡੇ ਜਵਾਨਾਂ ਤੇ ਤੇ ਅੱਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਮੂੰਹ ਤੋੜ ਜਵਾਬ ਸਾਡੇ ਦੁਸ਼ਮਣਾਂ ਨੂੰ ਦੇਵਾਂਗੇ। ਸਾਨੂੰ ਇਸ ਗੱਲ ਦਾ ਭਾਰਤ ਦੇ ਵਿਸ਼ਵਾਸ ਆ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਤਾਕਤਵਰ ਨੇ, ਇਸ ਕਰਕੇ ਸਾਨੂੰ ਮਾਣ ਆ ਸਾਡੀ ਸੈਨਾ ਤੇ, ਜੇ ਜਵਾਨਾਂ ਤੇ। ਜੈ ਮ- ਭਾਰਤ ਮਾਤਾ ਕੀ।
ਕਹਿਣਾ ਚਾਹੁੰਦੇ ਹੋ ਜਿਹੜੇ
ਵਿੱਚ ਕੱਢੀ ਜਾ ਰਹੀ ਹੈ। ਇਸੇ ਤਰੀਕੇ ਨੂੰ ਦੇਖਦੇ ਹੋਏ ਅੱਜ ਨਾਭੇ ਵਿੱਚ ਵੀ ਬਹੁਤ ਭਾਰੀ ਗਿਣਤੀ ਵਿੱਚ ਧਾਰਮਿਕ ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਸਭ ਨੇ ਮਿਲ ਜੁਲ ਕੇ ਇਹ ਸਾਥ ਦਿੱਤਾ ਹੈ। ਇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੁਮਾਇੰਦਾ ਤੌਰ ਤੇ ਮੂਹਰੇ ਹੋ ਕੇ ਸਾਰੇ ਪਾਰਟੀਆਂ ਨਾਲ ਲੈ ਕੇ ਭਾਰਤ ਦੇਸ਼ ਦੀ ਨਰਿੰਦਰ ਮੋਦੀ ਜੀ ਨੇ ਸੁਪਨਾ ਉਹਨੇ ਪੂਰਾ ਕੀਤਾ ਹੈ, ਜੋ ਬਦਲਾ ਲਿੱਤਾ ਹੈ, ਜੋ ਸਾਡੇ ਛੱਬੀ ਮਾਰੇ ਗਏ ਸੀਗੇ, ਉਹਨਾਂ ਦਾ ਬਦਲਾ ਲੈਣ ਦੇ ਨਾਲ ਨਾਲ ਪਾਕਿਸਤਾਨ ਨਾਲ ਲੜਾਈ ਕਰਕੇ ਕੁਝ ਠੱਲ ਸਾਡੇ ਹਿੰਦੁਸਤਾਨ ਦੇ ਮਨਾਂ ਵਿੱਚ ਪਈ ਹੈ। ਮੈਂ ਇਹਨਾਂ ਦੀ ਮ- ਬਹੁਤ ਵਧਾਈ ਦਿੰਦਾ ਤਿਰੰਗਾ ਯਾਤਰਾ ਦੇ ਸਾਰਿਆਂ ਨੂੰ ਕਿ ਬਹੁਤ ਹੀ ਭਾਰੀ ਗਿਣਤੀ ਵਿੱਚ ਸਭ ਨੇ ਪਹੁੰਚ ਕੇ ਸਾਡਾ ਸਾਥ ਦਿੱਤਾ।
ਠੀਕ।